ਸਾਨੂੰ ਸੰਵਿਧਾਨ ਦੇ ਨਿਰਮਾਤਾ ਜੀ ਨੇ ਸਾਨੂੰ ਦੇਸ਼ ਨੂੰ ਇੱਕ ਦਿਸ਼ਾ ਦਿੱਤੀ ਸੀ। ਮੈਂ ਸਮਝਦੀ ਹਾਂ ਸਾਰੇ ਲੋਕਾਂ ਨੂੰ ਅੱਜ ਵੋਟਾਂ ਤੋਂ ਪਹਿਲੇ ਇਸ ਚੀਜ਼ 'ਚ ਪਹਿਰਾ ਦੇਣ ਦੀ ਲੋੜ ਹੈ ਕਿ ਜਿਹੜੇ ਸੰਵਿਧਾਨਿਕ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ ਉਹਨਾਂ ਨੇ ਸੰਸਥਾਨਾਂ ਬਣਾਈਆਂ ਸੀ, ਉਹ ਸੰਸਥਾਨ ਮਜ਼ਬੂਤ ਰਹਿਣ, ਕਿਉਂਕਿ ਜੇ ਉਹ ਕਮਜ਼ੋਰ ਹੁੰਦੀ ਹੈ ਤੇ ਫਿਰ ਦੇਸ਼ ਦੀ ਡੈਮੋਕ੍ਰੇਸੀ ਕਮਜ਼ੋਰ ਹੁੰਦੀ ਹੈ। ਤੇ ਸਭ ਤੋਂ ਵੱਡੀ ਗੱਲ ਕਿ ਦੇਸ਼ ਦੇ ਪਿਛੜੇ ਵਰਗ ਨੂੰ, ਦਬੇ ਕੁਚਲਿਆਂ ਨੂੰ, ਇਹਨਾਂ ਨੂੰ ਅੱਗੇ ਉਠਾਉਣ ਵਾਸਤੇ, ਲਿਜਾਣ ਵਾਸਤੇ ਬਹੁਤ ਸਾਰਾ ਕੁਝ ਜਿੰਨਾ ਉਹਨਾਂ ਨੇ ਕੀਤਾ, ਉਹਨਾਂ ਦਾ ਸ਼ੁਕਰਾਨਾ ਅਸੀਂ ਨਹੀਂ ਕਰ ਸਕਦੇ। ਤੇ ਇੱਕ ਇਹ ਜ਼ਰੂਰ ਮੈਂ ਮਹਿਸੂਸ ਕਰਦੀ ਹਾਂ ਕਿ ਸਰਦਾਰ Parkash Singh Badal ਜੀ ਨੇ ਪਿਛੜੇ ਵਰਗ ਨੂੰ ਅੱਗੇ ਲਿਜਾਣ ਵਾਸਤੇ ਬਾਬਾ ਸਾਹਿਬ ਦੇ ਦਿਖਾਏ ਹੋਏ ਰਾਸਤੇ ਚੱਲਦੇ ਹੋਏ ਜਿੰਨਾ ਕੁਝ ਉਹਨਾਂ ਨੇ ਕੀਤਾ, ਭਾਵੇਂ ਧੀਆਂ ਨੂੰ ਸਕਾਲਰਸ਼ਿਪ ਦਿੱਤੀ, ਸਾਈਕਲਾਂ ਦਿੱਤੀਆਂ, ਮੈਰੀਟੋਰੀਅਸ ਸਕੂਲ ਵਰਗੀ ਚੀਜ਼ਾਂ ਬਣਾਈਆਂ ਤਾਂ ਕਿ ਅੱਗੇ ਵਧ ਸਕਣ, ਭਾਵੇਂ ਧੀਆਂ ਵਾਸਤੇ ਸ਼ਗਨ ਦੀ ਸਕੀਮ ਹੋਏ ਜਾਂ ਫਿਰ ਸਮਾਜ ਨੂੰ ਆਟਾ ਦਾਲ ਦੀ ਸਕੀਮ ਦੇ ਕੇ ਜਿੰਨਾ ਕੁਝ ਉਹਨਾਂ ਨੇ ਕੀਤਾ, ਮੈਂ ਕਹਿ ਸਕਦੀ ਹਾਂ ਕਿ ਇਹਨਾਂ ਸਾਰੀ ਚੀਜ਼ਾਂ ਦੇ ਨਾਲ ਉਹ ਪਿਛਲੇ ਵਰਗ ਨੂੰ ਸਤਿਕਾਰ ਵੀ ਮਿਲਿਆ ਤੇ ਸਮਾਜ 'ਚ ਉਹਨਾਂ ਦਾ ਸੁਧਾਰ ਵੀ ਹੋਇਆ। ਅੱਜ ਅਫਸੋਸ ਜ਼ਰੂਰ ਹੁੰਦੀ ਹੈ ਕਿ ਬਾਦਲ ਸਾਹਿਬ ਦੇ ਸਰਕਾਰ ਬਦਲਣ ਤੋਂ ਬਾਅਦ ਇਹ ਦੋਨੋਂ ਪਾਰਟੀਆਂ ਜਿਹੜੀਆਂ ਆਈਆਂ ਨੇ, ਭਾਵੇਂ ਗਰੀਬਾਂ ਨੂੰ ਦਿੱਤੇ ਹੋਏ ਕਾਰਡ ਹੋਣ, ਭਾਵੇਂ ਸ਼ਗਨ ਦੀ ਸਕੀਮ ਹੋਏ, ਭਾਵੇਂ ਸਾਈਕਲਾਂ ਦੀ ਸਕੀਮ ਹੋਏ, ਇਹ ਸਾਰੀ ਸਕੀਮਾਂ ਨੂੰ ਅੱਗੇ ਵਧਾਉਣ ਦੇ ਬਜਾਏ ਇਹਨਾਂ ਨੂੰ ਹੋਰ ਕੱਟ ਕੇ ਲੋਕਾਂ ਤੋਂ ਖੋਹੀਆਂ ਨੇ। ਸੋ ਅੱਜ ਲੋਕਾਂ ਨੂੰ ਇਹਨਾਂ ਸਾਰੀ ਚੀਜ਼ਾਂ ਨੂੰ ਵੀ ਪਹਿਚਾਨਣ ਦੀ ਲੋੜ ਹੈ ਤੇ ਇੱਕ ਵਾਰ ਫੇਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਮਾਜ ਵਿੱਚ ਸਾਡੇ ਪਿਛੜੇ ਵਰਗ ਨੂੰ ਤੇ ਗਰੀਬਾਂ ਨੂੰ ਹੋਰ ਅੱਗੇ ਲਿਜਾਣ ਵਾਸਤੇ ਜੋ ਅਸੀਂ ਉਪਰਾਲੇ ਕਰ ਸਕਦੇ ਹਾਂ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹੋ ਜਿਹਾ ਹੰਭਲਾ ਮਾਰਨਾ ਚਾਹੀਦਾ ਹੈ।
ਜਿਵੇਂ ਲਾਲਜੀਤ
ਮੈਂ ਜ਼ਰੂਰ ਮਹਿਸੂਸ ਕਰਦੀ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਦੇ ਭਵਨ ਜਿਹੜੇ ਬਣਾਏ ਸੀਗੇ ਉਹ ਬਾਦਲ ਸਾਹਿਬ ਨੇ, ਉਹਨਾਂ ਦੀ ਦੇਖ ਰੇਖ ਜਿਸ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ, ਨਹੀਂ ਹੋ ਰਹੀ ਹੈ, ਬਲਕਿ ਕਮੇਟੀ ਹੋਣੀ ਚਾਹੀਦੀ ਹੈ ਜਿੱਥੇ ਗਰੀਬਾਂ ਦੇ ਮਸਲਿਆਂ ਦੇ ਬਾਰੇ ਸੋਚ ਵਿਚਾਰ ਕੇ ਕਿਵੇਂ ਹੱਲ ਹੋ ਸਕਦੇ ਨੇ, ਇਹ ਜ਼ਰੂਰ ਇਹਦੇ ਵੱਲ ਸਰਕਾਰਾਂ ਧਿਆਨ ਦੇਣ।